ਚਲੋ ਇਹ ਗੱਲ ਨਹੀਂ ਕਰਨੀ ਚਾਹੁੰਦਾ, ਮੈਂ ਨਾਲ ਰਿਹਾ ਉਹਨਾਂ ਦੇ, ਅੱਜ ਵੀ ਉਸੇ ਧਰਤੀ ਤੇ ਖਲੋਤੇ ਆ। ਹੁਣ ਸੁਣ ਲਿਓ ਮੇਰੀ ਵੀ ਗੱਲ, ਅੱਜ ਉਸੇ ਘਰ ਦੇ ਵਿੱਚ ਖਲੋਤੇ ਆ ਜਿੱਥੇ ਸਾਨੂੰ ਭੈਣਾਂ ਦੀਆਂ ਗਾਲਾਂ ਕੱਢ ਕੇ ਗਏ, ਇਸੇ ਮਾਈਕ 'ਚ ਸੁਣਾਉਂਦੇ ਹੀ ਆਇਆ ਕਰਕੇ। ਇਹ ਲੋਕਾਂ ਦਾ ਕਿਰਦਾਰ ਵੇਖੋ। ਠੀਕ ਆ ਭਾਈ, ਵੀਹ ਸਾਲ ਤੇਰੀ ਚਾਕਰੀ ਕੀਤੀ, ਵੀਹ ਸਾਲ ਤੁਹਾਡੇ ਨਾਲ ਚਟਾਨ ਵਾਂਗੂ ਖੜੇ ਰਹੇ, ਤੇ ਜੇ ਕਦੇ ਤੁਸੀਂ ਸਾਡੇ ਨਾਲ ਅਸੀਂ ਹਲਕਾ ਬਦਲ ਲਿਆ ਤੇ ਤੁਸੀਂ ਅੱਖਾਂ ਹੀ ਫੇਰ ਗਏ। ਸਾਡਾ ਦੂਜੇ ਲੀਡਰਾਂ ਵਾਂਗੂ ਵੱਢਣਾ ਸ਼ੁਰੂ ਕਰਤਾ, ਜਿੱਦਾਂ ਜਥੇਦਾਰ ਸੇਖਵਾਂ ਨੂੰ ਲੀਹੋਂ ਲਾਹਿਆ, ਕਾਹਲੋਂ ਸਾਹਿਬ ਨੂੰ ਲੀਹੋਂ ਲਾਹਿਆ, ਬ੍ਰਹਮਪੁਰਾ ਸਾਹਿਬ ਨੂੰ, ਮਤਲਬ ਕਹਿਣ ਤੋਂ ਭਾਵ ਕਿੰਨੇ ਕੁ ਲੀਡਰ ਮੈਂ ਗਿਣਾ ਦੇਵਾਂ, ਅਜਨਾਲਾ ਸਾਹਿਬ, ਨਵਜੋਤ ਸਿੰਘ ਸਿੱਧੂ, ਬਹੁਤ ਲੀਡਰ, ਬੁਲਾਰੀਏ ਵਰਗੇ, ਟਿੱਕੇ ਵਰਗੇ, ਉਪਕਾਰ ਸਿੰਘ ਸੰਧੂ ਵਰਗੇ, ਬਸ ਸਾਨੂੰ ਵੀ ਲੀਹੋਂ ਲਾਹੁਣਾ ਸ਼ੁਰੂ ਕਰਤਾ। ਤੇ ਜੇ ਅਸੀਂ ਪਿੱਛੇ ਹਟੇ ਤੇ ਵੀਹ ਸਾਲ ਦੀ ਕੀਤੀ ਮਿਹਨਤ ਦੇ ਸਿਰ 'ਚ ਸਵਾਹ ਪਾਉਣ ਲੱਗ ਪਏ ਗਾਲਾਂ ਕੱਢ ਕੇ ਭੈਣਾਂ ਦੀ। ਮੇਰੇ ਵੀਰੋ, ਜਦੋਂ ਮੈਂ ਪਾਰਟੀ ਛੱਡ ਕੇ ਗਿਆ, ਪਤਾ ਮੈਨੂੰ ਵੀ ਕਿ ਅਗਲੇ ਬੰਨੇ ਕੋਈ ਸਾਡੇ ਲਈ ਕਿਸੇ ਨੇ ਥਾਲੀ ਜਾਂ ਪਰਾਤ ਨਹੀਂ ਭਰ ਕੇ ਰੱਖੀ ਗਿਆ, ਤੁਹਾਡੇ ਲਈ ਰੱਖੀ ਆ। ਲੈ ਬਈ, ਪਤਾ ਸਾਨੂੰ ਵੀ ਕਿ ਸਾਨੂੰ ਫੇਰ ਅੱਜ ਜ਼ੈਡ ਤੋਂ ਏ ਤੋਂ ਸ਼ੁਰੂ ਹੋਣਾ ਪੈਣਾ ਆ ਕੇ। ਪਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਮੈਂ ਸਮਝਦਾ ਸੱਚੇ ਬੰਦੇ ਦਾ ਰੱਬ ਵਾਲੀ ਆ, ਰੱਬ ਨੇ ਸਾਡੀ ਬਾਂਹ ਫੜੀ, ਇੱਕ ਸਾਲ ਦੇ ਵਿੱਚ ਮੈਨੂੰ ਫੇਰ ਹਲਕਾ ਇੰਚਾਰਜ ਲਵਾ ਕੇ ਲਾਤਾ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੇ। ਇਹਨਾਂ ਲੋਕਾਂ ਦੇ ਔਰ ਲਾਇਆ ਵੀ ਇਹਨਾਂ ਦੇ ਉੱਤੇ, ਲਾਇਆ ਵੀ ਇਹਨਾਂ ਦੇ ਹਲਕੇ 'ਚ। ਮੈਂ ਜਦੋਂ ਹਲਕਾ ਇੰਚਾਰਜ ਲੱਗਾ, ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਧੰਨਵਾਦ ਕਰਨ ਗਿਆ ਇੱਕ ਬੁੱਕਾ ਦੇ ਕੇ। ਉਹਨਾਂ ਇੱਕ ਅਫਸਰ ਨੂੰ ਫੋਨ ਕੀਤਾ ਕਿ ਤਲਬੀਰ ਆਊਗਾ, ਜਿੰਨੇ ਡਿਵੈਲਪਮੈਂਟ ਦੇ ਕੰਮ ਆ ਮਜੀਠੇ ਦੇ ਸਾਰੇ ਚਾੜ੍ਹ ਦਿਓ ਬੜੇ ਤੇ ਕੋਈ ਰਵੇ ਨਾ। ਪਿੱਛੇ ਕਾਂਗਰਸ ਵੇਲੇ ਹਰ ਹਲਕੇ ਦੇ ਵਿੱਚ ਤੀਹ ਕਿਲੋਮੀਟਰ ਨਵੀਆਂ ਸੜਕਾਂ ਮਿਲੀਆਂ ਸੀ, ਤੀਹ ਕਿਲੋਮੀਟਰ ਨਵੀਆਂ ਸੜਕਾਂ ਮਿਲੀਆਂ ਸੀ। ਸਾਰੇ ਪੰਜਾਬ 'ਚ ਬਣੀਆਂ, ਕੱਲੀਆਂ ਮਜੀਠੇ ਹਲਕੇ 'ਚ ਨਹੀਂ ਬਣੀਆਂ, ਕਿਉਂਕਿ ਸਾਨੂੰ ਕੈਪਟਨ ਅਮਰਿੰਦਰ ਸਿੰਘ ਨੇ ਡੱਕਤਾ ਕਿ ਮਜੀਠੇ ਹਲਕੇ ਦੇ ਵਿੱਚ ਕੋਈ ਸੜਕ ਨਹੀਂ ਨਵੀਂ ਬਣਨੀ ਚਾਹੀਦੀ। ਨਗਰ ਤਲਵੰਡੀ ਦਸੰਦਾ ਸਿੰਘ ਤੋਂ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਾਧ ਸੰਗਤ ਦੇ ਰੂਪ ਵਿੱਚ ਬਿਰਾਜਮਾਨ ਮੇਰਾ ਬਹੁਤ ਹੀ ਸਤਿਕਾਰਯੋਗ ਮੇਰਾ ਛੋਟਾ ਵੀਰ, ਮੇਰਾ ਭਤੀਜਾ ਜਤਿੰਦਰ ਸਿੰਘ ਜੀ, ਜੋ ਇਸ ਨਗਰ ਦੇ ਸਰਪੰਚ ਸਾਹਿਬ ਨੇ, ਔਰ ਸਤਿਕਾਰਯੋਗ ਸਾਡੀਆਂ ਜਿੰਨੀਆਂ ਵੀ ਸਤਿਕਾਰਤ ਜਥੇਬੰਦੀਆਂ ਤੋਂ ਨਿਹੰਗ ਸਿੰਘ ਸਾਹਿਬਾਨ ਇੱਥੇ ਆਏ ਨੇ, ਔਰ ਇਲਾਕੇ ਦੇ ਵੱਖ-ਵੱਖ ਮੋਹਤਬਰ ਸੱਜਣ, ਮੇਰੇ ਨਾਲ ਆਈ ਮੇਰੀ ਸਮੁੱਚੀ ਟੀਮ, ਸਾਹਮਣੇ ਜੁੜ ਬੈਠੀਆਂ ਮੇਰੀਆਂ ਮਾਤਾਵਾਂ, ਭੈਣਾਂ, ਬਜ਼ੁਰਗੋ, ਵੀਰੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ, ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਮੇਰੇ ਤੋਂ ਪਹਿਲਾਂ ਬੋਲਦਿਆਂ ਸਤਿਕਾਰਯੋਗ ਬੁਲਾਰਿਆਂ ਨੇ ਆਪ ਸਭ ਨੂੰ ਬੜੇ ਵਿਸਤਾਰ ਸਹਿਤ ਦੱਸਿਆ ਕਿ ਅੱਜ ਆਪਾਂ ਕਿਸ ਮਕਸਦ ਵਾਸਤੇ ਅੱਜ ਇੱਥੇ ਇਕੱਤਰ ਹੋਏ ਆ। ਗੱਲ ਤੇ ਭਾਵੇਂ ਯੁੱਧ ਨਸ਼ੇ ਵਿਰੁੱਧ ਦੀ ਚੱਲ ਰਹੀ ਆ, ਮੈਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਰਿਹਾ, ਪਰ ਤੁਸੀਂ ਤੇ ਅੱਜ ਇੱਕ ਹਿਸਾਬ ਦੀ ਇੱਥੇ ਰੈਲੀ ਕਰਾਤੀ ਰੈਲੀ। ਇੰਨਾ ਵੱਡਾ ਇਕੱਠ, ਮੈਂ ਜਦੋਂ ਵੀ ਇਸ ਨਗਰ ਦੇ ਵਿੱਚ ਆਇਆ, ਜਦੋਂ ਵੀ ਕੋਈ ਇਲੈਕਸ਼ਨ ਆਈ ਆ, ਤੇ ਇਸੇ ਤਰ੍ਹਾਂ ਹਮੇਸ਼ਾ ਇੱਥੋਂ ਮਾਣ ਸਤਿਕਾਰ ਤੇ ਪਿਆਰ ਮਿਲਿਆ। ਮੇਰੇ ਵੀਰੋ, ਗੱਲ ਕਰੀਏ ਨਸ਼ਿਆਂ ਦੀ, ਵੱਖ-ਵੱਖ ਸਰਕਾਰਾਂ ਆਉਂਦੀਆਂ ਰਹੀਆਂ, ਬਦਲਦੀਆਂ ਰਹੀਆਂ, ਪਰ ਕਦੀ ਕਿਸੇ ਨੇ ਇਦਾਂ ਲੀਡਰ ਸਾਹਿਬਾਨਾਂ ਨੂੰ ਜਾਂ ਪੁਲਿਸ ਪ੍ਰਸ਼ਾਸਨ ਨੂੰ ਜਾਂ ਸਿਵਲ ਪ੍ਰਸ਼ਾਸਨ ਨੂੰ ਕਦੀ ਇਦਾਂ ਨਹੀਂ ਸੀ ਭੇਜਿਆ ਕਿ ਪਿੰਡਾਂ ਦੇ ਵਿੱਚ ਜਾਓ ਤੇ ਆਪਣੇ ਭੈਣ ਭਰਾਵਾਂ ਨੂੰ ਇਹ ਬੇਨਤੀ ਕਰੋ ਕਿ ਆਪਾਂ ਇੱਕ ਤਹੱਈਆ ਕਰੀਏ, ਜਿਹੜੇ ਸਾਡੇ ਪਿੰਡਾਂ 'ਚ ਨਸ਼ੇ ਵੇਚਦੇ ਨੇ ਆਪਾਂ ਉਹਨਾਂ ਬੰਦਿਆਂ ਦੀਆਂ ਜ਼ਮਾਨਤਾਂ ਨਹੀਂ ਦੇਣੀਆਂ ਜਾਂ ਉਹਨਾਂ ਬੰਦਿਆਂ ਦੇ ਮਗਰ ਨਹੀਂ ਜਾਣਾ। ਔਰ ਇਹ ਵੀ ਨਹੀਂ ਕਦੀ ਕਿਸੇ ਨੇ ਕਿਹਾ ਕਿ ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਤੇ ਸਰਕਾਰ ਸਾਨੂੰ ਦੱਸੇ, ਸਰਕਾਰ ਨੂੰ ਦੱਸੇ, ਅਸੀਂ ਉਹਨਾਂ ਬੰਦਿਆਂ ਨੂੰ ਡੀ ਐਡਿਕਸ਼ਨ ਸੈਂਟਰ ਭਰਤੀ ਕਰਾ ਕੇ ਸਾਰਾ ਜਿੰਨਾ ਖਰਚਾ ਸਾਰਾ ਸਰਕਾਰ ਦਾ ਹੋਊਗਾ। ਇਹ ਕਦੀ ਅੱਜ ਤੱਕ ਕਿਸੇ ਸਰਕਾਰ ਨੇ ਐਡਾ ਡੀਪਲੀ ਉਪਰਾਲਾ ਨਹੀਂ ਕੀਤਾ ਕਿ ਨਸ਼ੇ ਛਡਾਈਏ ਪਿੰਡ ਪਿੰਡ ਜਾ ਕੇ। ਠੀਕ ਆ, ਸਮੇਂ ਦੇ ਨਾਲ ਇੱਕ ਸਮਾਂ ਸੀ ਕੈਪਟਨ ਅਮਰਿੰਦਰ ਸਿੰਘ ਜੀ ਗੁਟਕਾ ਸਾਹਿਬ ਹੱਥ 'ਚ ਫੜ ਕੇ ਤੇ ਇਹ ਸਹੁੰ ਖਾ ਗਏ ਤੇ ਉਦੋਂ ਉਸ ਮੁੱਦੇ ਤੇ ਸਰਕਾਰ ਬਣਾ ਗਏ, ਕਿਉਂਕਿ ਲੋਕ ਨਸ਼ੇ ਤੋਂ ਦੁਖੀ ਸੀ। ਲੋਕ ਚਾਹੁੰਦੇ ਕਿ ਕੈਪਟਨ ਅਮਰਿੰਦਰ ਸਿੰਘ ਆਊਗਾ ਤੇ ਨਸ਼ਾ ਬੰਦ ਕਰ ਦੂਗਾ ਤੇ ਐਤਕੀ ਇਹਨੂੰ ਜਿਤਾਓ, ਤੇ ਲੋਕਾਂ ਨੇ ਜਿਤਾਤਾ। ਉਹ ਗੁਰੂ ਸਾਹਿਬ ਦੀ ਝੂਠੀ ਸਹੁੰ ਖਾ ਕੇ ਪੰਜ ਸਾਲ ਲੱਭਾ ਹੀ ਨਹੀਂ, ਤੇ ਜੇ ਨਹੀਂ ਲੱਭਾ ਤੇ ਮੇਰੇ ਵੀਰੋ ਅੱਜ ਨਾਮੋ ਨਿਸ਼ਾਨ ਖਤਮ ਹੋ ਗਿਆ ਪੰਜਾਬ ਦੇ ਵਿੱਚੋਂ, ਨਾਮੋ ਨਿਸ਼ਾਨ ਖਤਮ ਹੋ ਗਿਆ। ਕੱਲ੍ਹ ਇੱਕ ਪੋਸਟ ਪਾਈ ਆ, ਮੈਂ ਚਲੋ ਇਹ ਗੱਲ ਨਹੀਂ ਕਰਨੀ ਚਾਹੁੰਦਾ, ਮੈਂ ਨਾਲ ਰਿਹਾ ਉਹਨਾਂ ਦੇ, ਅੱਜ ਵੀ ਉਸੇ ਧਰਤੀ ਤੇ ਖਲੋਤੇ ਆ। ਹੁਣ ਸੁਣ ਲਿਓ ਮੇਰੀ ਵੀ ਗੱਲ, ਅੱਜ ਉਸੇ ਘਰ ਦੇ ਵਿੱਚ ਖਲੋਤੇ ਆ ਜਿੱਥੇ ਸਾਨੂੰ ਭੈਣਾਂ ਦੀਆਂ ਗਾਲਾਂ ਕੱਢ ਕੇ ਗਏ, ਇਸੇ ਮਾਈਕ 'ਚ ਸੁਣਾਉਂਦੇ ਹੀ ਆਇਆ ਕਰਕੇ। ਇਹ ਲੋਕਾਂ ਦਾ ਕਿਰਦਾਰ ਵੇਖੋ। ਠੀਕ ਆ ਭਾਈ, ਵੀਹ ਸਾਲ ਤੇਰੀ ਚਾਕਰੀ ਕੀਤੀ, ਵੀਹ ਸਾਲ ਤੁਹਾਡੇ ਨਾਲ ਚਟਾਨ ਵਾਂਗੂ ਖੜੇ ਰਹੇ, ਤੇ ਜੇ ਕਦੇ ਤੁਸੀਂ ਸਾਡੇ ਨਾਲ ਅਸੀਂ ਹਲਕਾ ਬਦਲ ਲਿਆ ਤੇ ਤੁਸੀਂ ਅੱਖਾਂ ਹੀ ਫੇਰ ਗਏ ਤੇ ਸਾਡਾ ਦੂਜੇ ਲੀਡਰਾਂ ਵਾਂਗੂ ਵੱਢਣਾ ਸ਼ੁਰੂ ਕਰਤਾ। ਜਿੱਦਾਂ ਜਥੇਦਾਰ ਸੇਖਵਾਂ ਨੂੰ ਲੀਹੋਂ ਲਾਹਿਆ, ਕਾਹਲੋਂ ਸਾਹਿਬ ਨੂੰ ਲੀਹੋਂ ਲਾਹਿਆ, ਬ੍ਰਹਮਪੁਰਾ ਸਾਹਿਬ ਨੂੰ, ਮਤਲਬ ਕਹਿਣ ਤੋਂ ਭਾਵ ਕਿੰਨੇ ਕੁ ਲੀਡਰ ਮੈਂ ਗਿਣਾ ਦੇਵਾਂ, ਅਜਨਾਲਾ ਸਾਹਿਬ, ਨਵਜੋਤ ਸਿੰਘ ਸਿੱਧੂ, ਬਹੁਤ ਲੀਡਰ, ਬੁਲਾਰੀਏ ਵਰਗੇ, ਟਿੱਕੇ ਵਰਗੇ, ਉਪਕਾਰ ਸਿੰਘ ਸੰਧੂ ਵਰਗੇ, ਬਸ ਸਾਨੂੰ ਵੀ ਲੀਹੋਂ ਲਾਹੁਣਾ ਸ਼ੁਰੂ ਕਰਤਾ।
ਤੇ ਜੇ ਅਸੀਂ ਪਿੱਛੇ ਹਟੇ ਤੇ ਵੀਹ ਸਾਲ ਦੀ ਕੀਤੀ ਮਿਹਨਤ ਦੇ ਸਿਰ 'ਚ ਸਵਾਹ ਪਾਉਣ ਲੱਗ ਪਏ ਗਾਲਾਂ ਕੱਢ ਕੇ ਭੈਣਾਂ ਦੀ। ਮੇਰੇ ਵੀਰੋ, ਜਦੋਂ ਮੈਂ ਪਾਰਟੀ ਛੱਡ ਕੇ ਗਿਆ, ਪਤਾ ਮੈਨੂੰ ਵੀ ਕਿ ਅਗਲੇ ਬੰਨੇ ਕੋਈ ਸਾਡੇ ਲਈ ਕਿਸੇ ਨੇ ਥਾਲੀ ਜਾਂ ਪਰਾਤ ਨਹੀਂ ਭਰ ਕੇ ਰੱਖੀ ਗਿਆ, ਤੁਹਾਡੇ ਲਈ ਰੱਖੀ ਆ। ਲੈ ਬਈ, ਪਤਾ ਸਾਨੂੰ ਵੀ ਕਿ ਸਾਨੂੰ ਫੇਰ ਅੱਜ ਜ਼ੈਡ ਤੋਂ ਏ ਤੋਂ ਸ਼ੁਰੂ ਹੋਣਾ ਪੈਣਾ ਆ ਕੇ। ਪਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਮੈਂ ਸਮਝਦਾ ਸੱਚੇ ਬੰਦੇ ਦਾ ਰੱਬ ਵਾਲੀ ਆ। ਰੱਬ ਨੇ ਸਾਡੀ ਬਾਂਹ ਫੜੀ, ਇੱਕ ਸਾਲ ਦੇ ਵਿੱਚ ਮੈਨੂੰ ਫੇਰ ਹਲਕਾ ਇੰਚਾਰਜ ਲਵਾ ਕੇ ਰੱਖਤਾ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਇਹਨਾਂ ਲੋਕਾਂ ਦੇ। ਔਰ ਲਾਇਆ ਵੀ ਇਹਨਾਂ ਦੇ ਉੱਤੇ, ਲਾਇਆ ਵੀ ਇਹਨਾਂ ਦੇ ਹਲਕੇ 'ਚ ਜਿਹੜੇ ਸਾਨੂੰ ਭੈਣਾਂ ਦੀਆਂ ਗਾਲਾਂ ਕੱਢਦੇ ਸੀ। ਚਲੋ ਛੱਡੋ, ਕੋਈ ਗੱਲ ਨਹੀਂ, ਰੱਬ ਕਰੂਗਾ ਫੈਸਲਾ, ਸਮਾਂ ਆ ਗਿਆ ਦੋ ਹਜ਼ਾਰ ਸਤਾਈ 'ਚ। ਮੈਂ ਵੀਰੋ ਕਦੀ ਇਹੋ ਜਿਹਾ ਕੋਈ ਕਿੰਤੂ ਪਰੰਤੂ ਨਹੀਂ ਕਰਨਾ। ਮੈਂ ਜਿੱਦਣ ਹਲਕਾ ਇੰਚਾਰਜ ਲੱਗਾ, ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਧੰਨਵਾਦ ਕਰਨ ਗਿਆ ਇੱਕ ਬੁੱਕਾ ਦੇ ਕੇ। ਉਹਨਾਂ ਇੱਕ ਅਫਸਰ ਨੂੰ ਫੋਨ ਕੀਤਾ ਕਿ ਤਲਬੀਰ ਆਊਗਾ, ਜਿੰਨੇ ਡਿਵੈਲਪਮੈਂਟ ਦੇ ਕੰਮ ਆ ਮਜੀਠੇ ਦੇ ਸਾਰੇ ਚਾੜ੍ਹ ਦਿਓ, ਬੜੇ ਤੇ ਕੋਈ ਰਵੇ ਨਾ। ਚਲੋ ਮੇਰੇ ਅਫਸਰ ਘਰ ਆ ਗਏ। ਅਫਸਰ ਮੈਨੂੰ ਸਾਰੇ ਕੰਮ ਉਹ ਕਹਿਣ ਲੱਗੇ ਕਿ ਦੱਸੋ, ਮੈਂ ਜਿੰਨੀਆਂ ਸੜਕਾਂ ਦੂਜਾ ਤੀਜਾ ਜੋ ਕੁਛ ਕਿਹਾ ਮੈਂ ਸਭ ਕੁਝ ਕਰਾਤਾ। ਉਹ ਮੈਨੂੰ ਕਹਿਣ ਲੱਗੇ ਇੱਕ ਪਾਲਿਸੀ ਆ, ਮੈਂ ਹੁਣ ਸਗੋਂ ਸੀਐਮ ਸਾਹਿਬ ਕੋਲ ਲੈ ਕੇ ਜਾਣੀ ਆ। ਕਹਿੰਦਾ ਪਿੱਛੇ ਕਾਂਗਰਸ ਵੇਲੇ ਹਰ ਹਲਕੇ ਦੇ ਵਿੱਚ ਤੀਹ ਕਿਲੋਮੀਟਰ ਨਵੀਆਂ ਸੜਕਾਂ ਮਿਲੀਆਂ ਸੀ, ਤੀਹ ਕਿਲੋਮੀਟਰ ਨਵੀਆਂ ਸੜਕਾਂ ਮਿਲੀਆਂ ਸੀ, ਸਾਰੇ ਪੰਜਾਬ 'ਚ ਬਣੀਆਂ, ਕੱਲੀਆਂ ਮਜੀਠੇ ਹਲਕੇ 'ਚ ਨਹੀਂ ਬਣੀਆਂ, ਕਿਉਂਕਿ ਸਾਨੂੰ ਕੈਪਟਨ ਅਮਰਿੰਦਰ ਸਿੰਘ ਨੇ ਡੱਕਤਾ ਕਿ ਮਜੀਠੇ ਹਲਕੇ ਦੇ ਵਿੱਚ ਕੋਈ ਸੜਕ ਨਹੀਂ ਨਵੀਂ ਬਣਨੀ ਚਾਹੀਦੀ। ਆਹ ਦੇ ਨਾਲ ਲੋਕਾਂ ਦੀ ਸੋਚ ਆ, ਚਾਚੇ ਭਤੀਜੇ ਦੀ ਸੋਚ ਆ। ਤੇ ਵੇਖੋ ਗੁਰੂ ਕਿੱਡਾ ਬੇਅੰਤ ਆ। ਫਿਰ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਇਹੋ ਜਿਹਾ ਗੇੜੀ ਘੁਮਾਈ ਆ, ਜਿੱਥੇ ਮੈਨੂੰ ਹਲਕਾ ਇੰਚਾਰਜ ਲਾਇਆ, ਉਹ ਜਿੰਨੇ ਸਾਰੇ ਬਕਾਏ ਉਹ ਸਾਰੇ ਕੱਢ ਕੇ ਮੇਰੇ ਅੱਗੇ ਰੱਖਤੇ। ਤੁਸੀਂ ਵੇਖੋਗੇ ਦਿਨਾਂ 'ਚ ਹਲਕੇ ਦਾ ਮੂੰਹ ਧੁੱਪ ਜਾਣਾ, ਇੱਕ ਵੀ ਸੜਕ ਨਹੀਂ ਰਹਿ ਜਾਣੀ। ਜਿੰਨੇ ਵੱਡੇ ਪ੍ਰੋਜੈਕਟ ਸਾਰੇ ਪਾਸ ਹੋ ਗਏ ਆ ਔਰ ਇਹ ਹਲਕੇ ਦਾ ਮੂੰਹ ਧੁੱਪ ਜਾਣਾ। ਤੇ ਮੇਰੇ ਵੀਰੋ, ਐਤਕੀ ਤੇ ਜ਼ੋਰ ਨਹੀਂ ਚੱਲਣਾ ਕਿ ਬਈ ਭਗਵੰਤ ਸਿੰਘ ਮਾਨਾ ਮੇਰੇ ਹਲਕੇ ਸੜਕ ਨਾ ਬਣਾਈ। ਅਸੀਂ ਤੇ ਕੰਮ ਕਰਨ ਵਾਲੇ ਆ। ਮੈਂ ਜੇ ਉਹਨਾਂ ਦੇ ਨਾਲ ਰਿਹਾ, ਤੁਸੀਂ ਮੈਨੂੰ ਬੜੀ ਬਖੂਬੀ ਜਾਣਦੇ ਹੋ, ਕੋਈ ਮੇਰੇ ਕੋਲ ਸਵੇਰੇ ਦੁਪਹਿਰੇ ਸ਼ਾਮੀ ਆਇਆ ਹੋਵੇ, ਕੋਈ ਇੱਕ ਬੰਦਾ ਨਹੀਂ ਕਹਿ ਸਕਦਾ ਕਿ ਤਲਬੀਰ ਸਿੰਘ ਨੇ ਸਾਡੀ ਗੱਲ ਸੁਣਿਓ ਬਗੈਰ ਮੋੜਿਆ। ਭਾਵੇਂ ਉਹ ਗਲਤ ਵੀ ਹੁੰਦਾ, ਜੇ ਗਲਤੀ ਤੋਂ ਉਹਨੂੰ ਮੈਂ ਘਰ ਆਏ ਨੂੰ ਕਹਿ ਦਿੰਦਾ ਮਿੱਤਰਾ ਤੂੰ ਗਲਤ ਆ, ਤੇ ਜੇ ਉਹ ਸਹੀ ਸੀ ਉਹਨੂੰ ਘਰ ਆਏ ਨੂੰ ਵੀ ਆਖੀਦਾ ਭਾਈ ਸਹੀ ਆ, ਬਹਿ ਜਾ, ਆਪਦਾ ਕੰਮ ਕਰਾ ਕੇ ਜਾਈਂ। ਸੋ ਇਸ ਕਰਕੇ ਮੈਂ ਇਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ, ਪਰ ਗੱਲਾਂ ਫਿਰ ਮਨ ਨੂੰ ਦੁੱਖ ਜਿਹਾ ਮੈਨੂੰ ਚੇਤਾ ਆ ਗਿਆ ਕਿ ਇਸੇ ਘਰ 'ਚੋਂ ਸਾਨੂੰ ਗਾਲਾਂ ਕੱਢ ਕੇ ਗਏ ਸੀ ਤੇ ਗੁਰੂ ਨੇ ਕਿਰਪਾ ਕੀਤੀ, ਉਦੋਂ ਇਹਨੇ ਉਹਨੂੰ ਸੱਦਿਆ, ਅੱਜ ਫਿਰ ਮੈਨੂੰ ਸੱਦ ਲਿਆ। ਹਾਂ, ਇਹ ਕੋਈ ਪਤਾ ਲੱਗਦਾ ਰੱਬ ਦੇ ਰੰਗਾਂ ਦਾ? ਹੈਂ, ਇਹ ਕੋਈ ਪਤਾ ਨਹੀਂ ਲੱਗਦਾ, ਇਹ ਰੱਬ ਦੇ ਰੰਗ ਆ। ਸੋ ਇਹ ਪਰਿਵਾਰ ਉਹਦੇ ਇੱਕ ਪੋਲਿਟਿਕਸ ਤੌਰ ਤੇ ਇਹਨਾਂ ਨੂੰ ਵਰਤਦੇ ਰਹੇ। ਮੇਰਾ ਇਹਦੇ ਫਾਦਰ ਸਾਹਿਬ ਨਾਲ ਪਿਆਰ ਹੈ। ਮੈਨੂੰ ਯਾਦ ਆ ਭਾਊ ਓਂਕਾਰ ਸਿੰਘ ਮੇਰੇ ਕੋਲ ਆਇਆ, ਬਾਬਾ ਜੀ ਉਦੋਂ ਇਹ ਵਿਆਹਿਆ ਨਹੀਂ, ਤੁਹਾਡੇ ਨਾਲ ਵੀ ਰਿਸ਼ਤੇਦਾਰੀ ਨਹੀਂ ਬਣੀ, ਇਹ ਛੋਟਾ ਜਿਹਾ ਹੁੰਦਾ ਤੇ ਜਿੱਦੀਆ ਬੜਾ ਰਿਹਾ ਸ਼ੁਰੂ ਤੋਂ ਹੀ। ਮੇਰੇ ਕੋਲ ਆ ਗਿਆ ਓਂਕਾਰ ਸਿੰਘ ਤੇ ਇੱਕ ਆਪਣਾ ਮਹਿਣੀਆਂ ਵਾਲਾ ਹੁੰਦਾ ਸੀ ਨਾਲ ਸੁਖਨੰਦਨ, ਸੁਖਨੰਦਨ ਸਿੰਘ ਤੇ ਮੈਨੂੰ ਕਹਿੰਦਾ ਵੀਰ ਜੀ ਮੁੰਡਾ ਜਿੱਦ ਬੜੀ ਕਰਦਾ, ਉਹਨੂੰ ਬੁਲਟ ਮੋਟਰਸਾਈਕਲ ਲੈ ਕੇ ਦੇਣਾ ਆਪਾਂ।
ਮੈਂ ਕਿਹਾ ਯਾਰ ਉਹ ਉਹ ਪੁੱਜਦੇ ਉਹ ਖੱਬੇ ਪਾਸੇ ਗੇਅਰ ਹੁੰਦੇ ਸੀ। ਮੈਨੂੰ ਕਹਿੰਦਾ ਉਹ ਬੁਲਟ ਲੈ ਕੇ ਦੇਣਾ, ਉਹ ਉਹਨਾਂ ਦਿਨਾਂ 'ਚ ਬੰਦ ਹੋ ਗਏ ਸੀ। ਮੈਂ ਕਿਹਾ ਯਾਰ ਮੋਟਰਸਾਈਕਲ ਤੇ ਨਹੀਂ ਹੁਣ ਮਿਲਣਾ, ਉਹਦੇ ਕੰਪਨੀ ਨੇ ਬੰਦ ਕਰਤੇ ਆ, ਪਰ ਮੇਰੇ ਕੋਲ ਇੱਕ ਘਰ ਪਿੰਡ ਮੇਰੇ ਨਵਾਂ ਖਲੋਤਾ, ਮੈਂ ਨਹੀਂ ਚਲਾਇਆ, ਮੈਂ ਐਵੇਂ ਪੰਜ ਚਾਰ ਸੌ ਕਿਲੋਮੀਟਰ ਚਲਾਇਆ। ਉਹ ਮੈਂ ਵੀ ਜਾਂਦਿਆਂ ਜਾਂਦਿਆਂ ਲੈ ਲਿਆ ਸੀ ਸ਼ੌਂਕ ਵਜੋਂ, ਉਦੋਂ ਸ਼ੌਂਕ ਜਿਹੇ ਹੁੰਦੇ ਸੀ। ਤੇ ਮੈਂ ਕਿਹਾ ਤੂੰ ਇੰਜ ਕਰ, ਜਾ ਮੇਰੇ ਘਰ ਦੀ ਚਾਬੀ ਲੈ ਜਾ। ਉਦੋਂ ਮੈਂ ਅੰਮ੍ਰਿਤਸਰ ਆ ਗਿਆ ਤੇ ਮੈਂ ਕਿਹਾ ਜਾ ਜਾ ਕੇ ਉੱਥੇ ਕਮਰੇ 'ਚ ਲੱਗਾ ਤੇ ਮੋਟਰਸਾਈਕਲ ਕੱਢ ਲਿਆ। ਉਹ ਜਾ ਕੇ ਉਥੋਂ ਮੋਟਰਸਾਈਕਲ ਕੱਢ ਲਿਆ ਤੇ ਉਹ ਮੋਟਰਸਾਈਕਲ ਅੱਜ ਵੀ ਮੇਰੇ ਨਾਮ ਤੇ ਚੱਲਣ ਦਿਆ ਇਹਦੇ ਕੋਲ। ਸੋ ਕਹਿਣ ਤੋਂ ਭਾਵ ਕਿ ਅਸੀਂ ਸ਼ੁਰੂ ਤੋਂ ਮੇਰੇ ਨਾਲ, ਮੈਂ ਕਈ ਵਾਰ ਸ਼ਾਮਾਂ ਨੂੰ ਇਹਨਾਂ ਪਿੰਡਾਂ 'ਚ ਜਾਂ ਇਹ ਜਗਵੰਤ ਨੇ ਹੋਣਾ, ਉਦੋਂ ਇਹ ਪਿੰਡ ਜੰਡਿਆਲੇ ਹਲਕੇ 'ਚ ਹੁੰਦੇ ਸੀ, ਉਦੋਂ ਇਹ ਪਿੰਡ ਬਾਅਦ 'ਚ ਇੱਧਰ ਆਏ ਆ ਮਜੀਠੇ 'ਚ, ਪਹਿਲਾਂ ਜੰਡਿਆਲੇ 'ਚ ਹੁੰਦੇ ਸੀ, ਵੇਰਕੇ 'ਚ, ਸੌਰੀ ਵੇਰਕੇ 'ਚ ਹੁੰਦੇ ਸੀ, ਤੇ ਫੇਰ ਇਹ ਇੱਧਰ ਮਜੀਠੇ 'ਚ ਆਏ ਆ। ਸੋ ਮੇਰੇ ਕਹਿਣ ਤੋਂ ਭਾਵ ਕਿ ਵੀਰੋ ਤਕੜੇ ਹੋ ਜਾਓ, ਇਹ ਮੇਰਾ ਭਰਾ ਵਾ, ਮੇਰਾ ਭਤੀਜਾ, ਕਈਆਂ ਨੂੰ ਗੱਲ ਬੜੀ ਮਾੜੀ ਲੱਗਦੀ, ਪਰ ਮੈਂ ਗੱਲ ਕਰਨੀ ਆ ਸੱਚੀ ਤੇ ਸੁੱਚੀ, ਮੈਂ ਇਹਨਾਂ ਗੱਲਾਂ 'ਚ ਨਹੀਂ ਪੈਣਾ। ਇੱਕ ਤੇ ਮੇਰਾ ਵੀਰ ਵੇਖ ਜਤਿੰਦਰ ਸਿਆਂ, ਤਗੜਾ ਹੋ ਕੇ ਪਿੰਡ ਦਾ ਕੋਈ ਸਵਾਰ ਤੇ ਸਵਾਰਿਆ ਜਾਂਦਾ, ਇਹ ਸਮੇਂ ਬਾਰ-ਬਾਰ ਨਹੀਂ ਮਿਲਦੇ, ਅੱਜ ਮੌਕਾ ਹੀ ਤੇਰੇ ਕੋਲ ਸੁਨਹਿਰੀ, ਮੇਰੀ ਗੱਲ ਯਾਦ ਰੱਖੀ। ਤਗੜੇ ਹੋ ਕੇ ਪਿੰਡ ਦਾ ਵਧੀਆ ਕੰਮ ਕਰੋ, ਚੰਗਾ ਕੰਮ ਕਰੋਗੇ ਤੇ ਲੋਕ ਸਲਾਉਣਗੇ, ਤੇ ਜਿਹੜੇ ਸਾਨੂੰ ਦੋ ਚਾਰ ਮਾੜੇ ਕਹਿੰਦੇ ਭਾਈ ਇੱਥੇ ਦੇ ਲੋਕਾਂ ਨੇ ਫਿਰ ਬਾਬੇ ਨਾਨਕ ਵੀ ਚੰਗਾ ਨਹੀਂ ਕਿਹਾ। ਮੈਂ ਹਰ ਇੱਕ ਦਾ ਸਤਿਕਾਰ ਕਰਦਾ। ਆ ਥੋੜੇ ਦਿਨ ਪਹਿਲਾਂ ਇੱਥੇ ਲੜਾਈ ਹੋਈ, ਮੈਂ ਬੜੀ ਕੋਸ਼ਿਸ਼ ਕੀਤੀ ਕਿ ਇਹਨਾਂ ਦਾ ਰਾਜੀਨਾਮਾ ਕਰਾਇਆ ਜਾਵੇ। ਚਲੋ ਨਹੀਂ, ਇਹਨਾਂ ਕੰਮਾਂ 'ਚ ਵਧਣਾ ਨਹੀਂ ਚਾਹੀਦਾ, ਜੇ ਕੋਈ ਲੜਾਈ ਝਗੜੇ ਹੋ ਜਾਂਦੇ ਤੇ ਰਾਜੀਨਾਮਾ ਕਰਾਉਣਾ ਪੈਂਦਾ। ਮੇਰੇ ਕੋਲ ਸਰਦਾਰ ਤਰਲੋਚਨ ਸਿੰਘ ਆਇਆ, ਮੈਂ ਇਹਨੂੰ ਕਿਹਾ, ਮੈਂ ਤਰਲੋਚਨ ਸਿਆਂ ਕੋਈ ਸਿਆਣਪ ਕਰੀਏ, ਜੇ ਕੋਈ ਗੱਲ ਹੋਈ ਆ ਜਾਂ ਜਿਹਨੇ ਕੀਤੀ ਆ ਉਹਨੂੰ ਗਲਤ ਨੂੰ ਗਲਤ ਕਹੋ, ਸਹੀ ਨੂੰ ਸਹੀ ਕਹੋ, ਤੇ ਇਹ ਪਿੰਡ ਦੇ ਵਿੱਚ ਬੈਠ ਕੇ ਕਲੇ ਨਿਬੇੜੋ। ਪਰ ਇੱਕ ਗੱਡੀ ਵੱਡੀ ਪ੍ਰੋਬਲਮ ਇਹਨਾਂ ਪਿੰਡਾਂ 'ਚ ਆ ਜਾਂਦੀ ਹੈ ਕਿ ਜੇ ਕੋਈ ਸਾਡਾ ਸਤਿਕਾਰਯੋਗ ਵੀਰ ਜਾਂ ਸਾਡੀ ਕੋਈ ਸਤਿਕਾਰਯੋਗ ਭੈਣ ਉਹ ਕੋਈ ਹਾਈ ਕੋਰਟ ਦੇ ਵਿੱਚ ਜੇ ਕੋਈ ਮਾੜੀ ਮੋੜ ਉਹ ਸਿੱਖਿਆ ਜੀ ਵੀ ਲੈਣ ਜਾਂਦੇ ਆ ਨਾ, ਹਾਈ ਕੋਰਟ 'ਚ ਪ੍ਰੈਕਟਿਸ ਕਰਦੇ ਆ, ਤੇ ਉਹ ਵੀ ਸਮਝਦੇ ਆ ਕਿ ਹੁਣ ਤੇ ਹਾਈ ਕੋਰਟ ਸਾਡੀ ਜੇਬ 'ਚ ਆ, ਅਸੀਂ ਸਤਿਕਾਰ ਕਰਦੇ ਆ ਕੋਰਟਾਂ ਦਾ, ਹਾਈ ਕੋਰਟ ਸਾਡੇ ਲਈ ਵੀ ਸਤਿਕਾਰਯੋਗ ਨੇ। ਉਹਨਾਂ ਨੇ ਇਹ ਸਮਝਿਆ ਕਿ ਮੈਂ ਤਾਂ ਸਾਰਾ ਪਿੰਡ ਹੀ ਫਾਹੇ ਲਵਾ ਦੇਣਾ। ਸੋ ਇਹਨਾਂ ਗੱਲਾਂ 'ਚ ਕੁਝ ਨਹੀਂ ਪਿਆ। ਮੈਂ ਵੀ ਭਾਵੇਂ ਹਾਈ ਕੋਰਟ 'ਚ ਪ੍ਰੈਕਟਿਸ ਕਰਾਂ ਨਾ ਕਰਾਂ, ਪਰ ਗੱਲ ਸੱਚ ਦੀ ਚੱਲਣੀ ਆ, ਗੱਲ ਝੂਠੀ ਨਹੀਂ ਚੱਲਣੀ। ਜੇ ਆਪਾਂ ਕਿਸੇ ਮੋਹਤਬਾਰ ਨੂੰ ਗਾਲਾਂ ਕੱਢਾਂਗੇ ਫੋਨ ਤੇ, ਤੇ ਮੇਰੇ ਵੀਰੋ ਮੈਨੂੰ ਵੀ ਕੋਈ ਗਾਲਾਂ ਕੱਢੂਗਾ ਤੇ ਗੁੱਸਾ ਤੇ ਫਿਰ ਮੈਨੂੰ ਵੀ ਆਉਣਾ। ਸੋ ਇਸ ਕਰਕੇ ਮੈਂ ਅੱਜ ਵੀ ਉਹਨਾਂ ਬੰਦਿਆਂ ਨੂੰ ਕਹਿਣਾ ਚਾਹਣਾ ਕਿ ਮੇਰਾ ਵੀਰ ਵੇਖੋ, ਨੁਕਸਾਨ ਹੋ ਰਿਹਾ ਤੁਹਾਡਾ, ਤੁਸੀਂ ਅੱਜ ਭੱਜੇ ਫਿਰਦੇ ਹੋ, ਆਪੋ ਆਪਣੇ ਪੈਸੇ ਲਾ ਰਹੇ ਹੋ, ਦੋਵੇਂ ਪਾਸਿਓਂ ਲਾ ਰਹੇ ਹੋ, ਤੇ ਆਰਾਮ ਦੇ ਨਾਲ। ਮੈਂ ਉਦੋਂ ਦਾ ਐਸਐਚਓ ਨੂੰ ਕਿਹਾ, ਇੱਕ ਵੀ ਮੈਂ ਇੰਟਰਵਿਊ ਮੈਨੂੰ ਕਿਸੇ ਨੇ ਭੇਜੀ, ਉਹ ਸਾਡੀ ਸਤਿਕਾਰਯੋਗ ਭੈਣ ਕਹਿੰਦੀ ਆ ਕਿ ਤਲਵੀਰ ਨੇ ਸਾਡੇ ਘਰ ਕੰਧਾਂ ਟਪਾ ਕੇ ਪੁਲਿਸ ਭੇਜੀ। ਲੈ ਕਮਾਲ ਦੀ ਗੱਲ ਹੈ ਯਾਰ, ਵੇਖੋ ਕਿੱਡਾ ਝੂਠ ਮਾਰਦੇ ਹੈਂ। ਤੇ ਜਦੋਂ ਸਾਨੂੰ ਕੀ ਲੋੜ ਆ ਭਾਈ ਕੰਧਾਂ ਟਪਾਉਣ ਦੀ? ਜੇ ਤੁਸੀਂ ਗਲਤ ਕੰਮ ਕਰੋਗੇ ਤੇ ਆਪੇ ਪੁਲਿਸ ਨੇ ਕੰਧਾਂ ਟੱਪ ਜਾਣੀਆਂ, ਸਾਨੂੰ ਤਾਂ ਲੋੜ ਹੀ ਨਹੀਂ ਟਪਾਉਣ ਦੀ। ਸੋ ਇਸ ਕਰਕੇ ਅਸੀਂ ਕੋਈ ਕਿਸੇ ਦੇ ਮੜੀ 'ਚ ਨਹੀਂ ਪੈਣਾ, ਪਰ ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਕਿ ਵੇਖੋ ਪਿੰਡ ਨੂੰ ਸ਼ਾਂਤੀਪੂਰਵਕ ਚੱਲਣ ਦਿਓ, ਪਿੰਡ ਦੇ ਵਿੱਚ ਮਾਹੌਲ ਮਾੜਾ ਨਾ ਖਰਾਬ ਬਣਾਓ। ਜਿਹੜਾ ਗਲਤੀ ਕਰੂਗਾ ਮੈਂ ਠੋਕ ਕੇ ਕਹਿਣਾ ਸਜ਼ਾ ਉਹਨੂੰ ਮਿਲੂਗੀ, ਜਿੱਥੇ ਮਰਜ਼ੀ ਭੱਜ ਲੈਣ, ਜਿੱਥੇ ਮਰਜ਼ੀ ਭੱਜ ਲੈਣ, ਸਜ਼ਾ ਉਹਨਾਂ ਨੂੰ ਮਿਲੇਗੀ।
ਮੈਂ ਅਜੇ ਤੱਕ ਤੇ ਚੁੱਪ ਆ। ਇੱਕ ਇੱਥੋਂ ਦੀ ਡਿਪੂਆਂ ਦੀ ਬੜੀ ਪ੍ਰੋਬਲਮ ਆ ਰਹੀ ਹੈ ਜਤਿੰਦਰ ਸਿੰਘ, ਜੇ ਤੇ ਨਹੀਂ ਕੰਮ ਚਲਾਉਂਦੇ ਸਹੀ ਤਰੀਕੇ ਨਾਲ। ਵੇਖੋ, ਆਪਾਂ ਨੂੰ ਆਪਾਂ ਵਾਂ ਲੋਕਾਂ ਦੇ ਲੀਡਰ, ਆਪਾਂ ਨੂੰ ਜਨਤਾ ਖੁਸ਼ ਚਾਹੀਦੀ ਹੈ। ਸਰਕਾਰ ਦੀਆਂ ਸਹੂਲਤਾਂ ਜੇ ਆਪਾਂ ਲੋਕਾਂ ਤੱਕ ਨਾ ਪਹੁੰਚਾਈਆਂ ਤੇ ਇਹਨਾਂ ਨੇ ਆਪਾਂ ਨੂੰ ਰਗੜ ਕੇ ਰੱਖ ਦੇਣਾ। ਮੇਰੀ ਗੱਲ ਯਾਦ ਰੱਖੀ।
ਸਰ, ਉਹ ਡੀਐਫਓ ਨੂੰ ਦਿੱਤਾ, ਸਾਰਾ ਰਿਕਾਰਡ ਦਿੱਤਾ।
ਤੂੰ ਮੇਰੇ ਕੋਲ ਸਵੇਰੇ ਆ, ਮੈਂ ਡੀਐਫਸੀ ਨੂੰ ਕਹਿਣਾ ਵਾ, ਇਹਦੇ 'ਚ ਕੋਈ ਦੋ ਰਾਇ ਨਹੀਂ, ਜੇ ਮਨ ਮਰਜ਼ੀਆਂ ਕਰਨੋਂ ਨਹੀਂ ਹਟਦੇ ਤੇ ਇਹਨਾਂ ਨੂੰ ਸਸਪੈਂਡ ਕਰਾਓ, ਇਹਨਾਂ ਦੇ ਕਾਰਵਾਈਆਂ ਕਰਾਓ, ਇਹਨਾਂ ਦੇ ਪੁਲਿਸ ਦੀ ਕਾਰਵਾਈ ਕਰਾਓ ਜੇ ਨਹੀਂ ਹਟਦੇ ਤੇ, ਕਿਉਂਕਿ ਮੈਂ ਕਿਸੇ ਦਾ ਕੋਈ ਵਿਰੋਧੀ ਨਹੀਂ।
ਚਾਰ ਸੌ ਪੱਚੀ ਸੈਂਡ
ਸਵੇਰ ਨੂੰ ਮੇਰੇ ਕੋਲ ਵੀ ਕਈ ਆ ਜਾਣੇ ਆ, ਪਰ ਜਿਹੜਾ ਬੰਦਾ ਗਲਤ ਕੰਮ ਕਰਦਾ ਮੈਂ ਨਹੀਂ ਜੇ ਬਖਸ਼ਣੇ। ਮੈਨੂੰ ਲੋਕ ਕਹਿਣਗੇ ਭਾਜੀ ਇਹ ਬੰਦੇ ਸਹੀ ਆ, ਤੇ ਮੈਂ ਘਰ ਆ ਕੇ ਵੀ ਸ਼ਾਬਾਸ਼ ਦੇ ਕੇ ਕਹੂੰਗਾ ਭਾਈ ਬੜੀ ਬੜੀ ਵਧੀਆ ਤੂੰ ਗੱਲ ਕਰ ਰਿਹਾ।
ਸੁਧਰਦੇ ਆ।
ਤੇ ਜਿਹੜਾ ਮੈਨੂੰ ਕਹੂਗਾ ਇਹ ਸਾਨੂੰ ਤੰਗ ਕਰਦਾ, ਉਹਨੂੰ ਨਹੀਂ ਜੇ ਮੈਂ ਬਖਸ਼ਣਾ, ਜੋ ਮਰਜ਼ੀ ਹੋ ਜੇ। ਸੋ ਤਕੜੇ ਹੋ ਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਕੰਮ ਕਰੋ। ਮੈਂ ਥੋੜੇ ਦਿਨ ਪਹਿਲਾਂ ਇੱਥੇ ਆਇਆ ਹਾਂ, ਮੈਨੂੰ ਕੁਝ ਮੇਰੇ ਐਸਸੀ ਭਾਈਚਾਰੇ ਦੇ ਵੀਰ ਜਿਹੜੇ ਮਿਲੇ ਸੀ ਜਿਨ੍ਹਾਂ ਦੀ ਪਾਣੀ ਦੀ ਬੜੀ ਵੱਡੀ ਪ੍ਰੋਬਲਮ ਹੈ, ਉਹ ਮੈਂ ਗ੍ਰਾਂਟ ਪਾਤੀ ਆ ਜੀ, ਉਹ ਮੈਂ ਗ੍ਰਾਂਟ ਪਾਤੀ ਦਸ ਲੱਖ ਰੁਪਈਆ ਇੱਕ ਆ ਗਿਆ,
ਉਹ ਉਹਦਾ ਵਾ ਫਿਰਨੀ ਦਾ, ਦੂਜਾ ਦਸ ਲੱਖ ਨਾਲੇ ਦਾ।
ਦਸ ਲੱਖ ਤੈਨੂੰ ਹੋਰ ਪਾ ਦੇਣੇ ਆ, ਫਿਰ ਤਾਂ ਕੱਢ ਦੇਗਾ ਪਾਣੀ। ਚਲੋ ਵੀਹ ਲੱਖ ਰੁਪਈਆ ਤੈਨੂੰ ਮੈਂ ਅੱਜ ਜਤਿੰਦਰ ਆਪਣਾ ਪਾ ਦੇਣਾ। ਵੇਖੋ, ਮੈਨੂੰ ਖੁਸ਼ੀ ਹੁੰਦੀ ਆ ਕਿ ਜਿੱਥੇ ਕੋਈ ਬੰਦਾ ਚੰਗੇ ਕੰਮ ਕਰਨ ਵਾਲਾ, ਜਿੱਥੇ ਲੱਗਦਾ ਕਿ ਭਈ ਇਹਨੇ ਪੈਸੇ ਖਾ ਨਹੀਂ ਖਾਣੇ ਨਹੀਂ, ਇਹਨੇ ਲਾਉਣੇ ਆ। ਇਹ ਤਾਂ ਇਹੋ ਜਿਹਾ ਪਰਿਵਾਰ ਆ ਜਿਹੜਾ ਆਪਦੀਆਂ ਜੇਬਾਂ 'ਚੋਂ ਲਾਉਂਦਾ। ਸੋ ਇਹੋ ਜਿਹੇ ਬੰਦਿਆਂ ਨੂੰ ਇਹਨਾਂ ਨੂੰ ਸ਼ੌਂਕ ਆ। ਇਹ ਵੀ ਹੋ ਗਿਆ ਆ ਜੋਬਨ ਇੱਥੇ ਲਧਾਲੇ ਵਾਲਾ, ਤੇ ਇਹ ਮੁੰਡੇ ਜਿਹੜੇ ਆ ਆ ਪਿਛਲੇ ਮੈਂ ਆਇਆ ਵਾਂ ਰੂਪੋ ਵਾਲੀ ਕਲਾਂ ਤੋਂ, ਉਹ ਸਾਡੇ ਰਵੀ ਹੋਣੀ ਜਿਹੜੇ ਮੈਂਬਰ ਆ, ਤਿੰਨ ਚਾਰ ਨੌਜਵਾਨ ਮੁੰਡੇ, ਯਾਰ ਤਗੜੇ ਹੋ ਕੇ ਕੰਮ ਕਰੋ। ਇਹ ਮੁੰਡਿਆਂ ਦਾ ਜ਼ਮਾਨਾ ਹੁਣ, ਤਗੜੇ ਹੋ ਕੇ ਤੁਸੀਂ ਕੰਮ ਕਰੋਗੇ ਤੇ ਲੋਕ ਸ਼ਾਬਾਸ਼ ਦੇਣਗੇ, ਔਰ ਕੰਮ ਕਰਦੇ ਵੀ ਆ, ਚੰਗੇ ਕੰਮ ਕਰਦੇ ਆ। ਸੋ ਤਗੜੇ ਹੋ ਕੇ ਚੰਗੇ ਕੰਮ ਕਰੋ, ਵੱਡਾ ਯੋਗਦਾਨ ਪਾਓ ਤੇ ਤੁਸੀਂ ਆਪਣਾ ਜੋ ਮੇਰੇ ਕੋਲ ਉਮੀਦ ਰੱਖੋਗੇ ਮੈਂ ਉਹਨਾਂ ਉਮੀਦਾਂ ਤੇ ਖਰਾ ਉਤਰਾਂਗਾ। ਵੇਖੋ, ਮਜੀਠੀਆ ਸਾਹਿਬ ਅੰਮ੍ਰਿਤਸਰ ਦੇ ਚੀਫ ਮਿਨਿਸਟਰ ਰਹੇ ਆ ਤੇ ਹਲਕੇ 'ਚ ਅੱਠ ਦਸ ਗਰਾਊਂਡਾਂ ਬਣਾਈਆਂ, ਇੱਕ ਨੰਗਲ ਪੰਨੂਆਂ, ਇੱਕ ਮਰੜੀ ਕਲਾਂ, ਇੱਕ ਦੋ ਹੋਰ ਆ, ਇੱਕ ਇੱਕ ਟਾਹਲੀ ਸਾਹਿਬ ਆ, ਇੱਕ ਭੰਗਾਲੀ, ਇੱਕ ਪਾਖਰਪੁਰਾ, ਇਦਾਂ ਕਰਕੇ ਹਟਦਾ। ਤੇ ਮੈਂ ਚੀਫ ਮਿਨਿਸਟਰ ਕੋਲ ਕਿਹਾ ਮੈਨੂੰ ਤੀਹ ਗਰਾਊਂਡਾਂ ਦਿੱਤੀਆਂ ਉਹਨੇ, ਤੀਹ ਗਰਾਊਂਡਾਂ। ਉਹ ਕਹਿੰਦਾ ਕਿ ਹਾਂ, ਉਹ ਮੈਨੂੰ ਕਹਿੰਦੇ ਆਹ ਤੀਹ ਤੈਨੂੰ ਦਿੱਤੀਆਂ, ਬਣਾ ਕੇ ਲਿਆ, ਤੀਹ ਹੋਰ ਲੈ ਜੀ। ਤੇ ਭਾਈ ਹੋਰ ਕੀ ਚਾਹੀਦਾ ਸਾਨੂੰ? ਅੱਜ ਨਸ਼ੇ ਛਡਾਉਣ ਵਾਸਤੇ ਵੀ ਸਾਨੂੰ ਗਰਾਊਂਡਾਂ ਦੀ ਜ਼ਰੂਰਤ ਆ। ਸਾਨੂੰ ਪਹਿਲਾਂ ਗਰਾਊਂਡਾਂ ਦੀ ਜ਼ਰੂਰਤ ਆ। ਗਰਾਊਂਡਾਂ ਜਿਹੜੀਆਂ ਅਸੀਂ ਉਹ ਆਪਣਾ ਹੋਣਗੀਆਂ ਤੇ ਸਾਡੀ ਜਿਹੜੀ ਪਨੀਰੀ ਇਹਨੂੰ ਜਿੱਧਰ ਮਰਜ਼ੀ ਲਾ ਲਓ। ਸੋ ਇਸ ਕਰਕੇ ਆਪਾਂ ਜਿਹੜੀਆਂ ਗਰਾਊਂਡਾਂ ਵਧੀਆ ਬਣਾਇਓ। ਮੇਰੇ ਵੀਰੋ, ਫੇਰ ਮੇਰੀ ਬੇਨਤੀ ਆ ਕਿ ਆ ਗੋਲੀਆਂ ਗਾਲੀਆਂ ਚਲਾਉਣ ਵਾਲੇ ਕੰਮ ਬੰਦ ਕਰ ਦਿਓ। ਜਿਹੜਾ ਇਹੋ ਜਿਹੇ ਗਲਤ ਮਲਤ ਕੰਮ ਕਰੂਗਾ ਮੈਂ ਉਹਦੇ ਬਿਲਕੁਲ ਹੱਕ 'ਚ ਨਹੀਂ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਜਤਿੰਦਰ ਤਗੜਾ ਹੋ ਕੇ ਮੇਰਾ ਵੀਰ ਵਧੀਆ ਕੰਮ ਕਰ।
ਮੈਂ ਵੀ ਮੈਂ ਕਰਦਾ ਥੋੜਾ ਜਿਹਾ ਫਿਰਨੀ।
ਲੈ ਆ ਦਧਾਲੇ ਵਾਲੇ ਆਂਦੇ ਲੱਗਦੇ ਆ ਸਾਡਾ ਵੀ ਕੁਝ ਕਰ ਜਾ ਹੁਣ। ਤੈਨੂੰ ਜੋ ਕਹਿੰਦੇ ਕੋਈ ਅੰਸਿਆ, ਤੈਨੂੰ ਕੋਈ ਨਾਮ ਆ, ਤੂੰ ਸਾਡਾ ਹੀਰਾ ਭਰਾ ਪੁਰਾਣਾ।
ਜੋ ਤੂੰ ਕਹੇਗਾ ਮੇਰੇ ਕੋਲ ਆਇਆ ਲਿਖ ਕੇ, ਜੋ ਕਹੇਗਾ ਉਹ ਕਰ ਦਾਂਗੇ, ਕੋਈ ਗੱਲ ਨਹੀਂ, ਪਰ ਆ ਦੇ ਇੱਕ ਅੱਧੇ ਦਿਨ ਚ ਜਾਈ, ਫੇਰ ਨਾ ਕੀ ਲੇਟ ਹੋ ਗਿਆ ਕੰਮ। ਸੋ ਉਹ ਵੀ ਤੁਹਾਡਾ ਸਾਰਿਆਂ ਦਾ ਜੋ ਜੋ ਬਣਦਾ ਕੰਮ ਕਰਾਂਗੇ। ਹੁਣ ਮੈਂ ਵੀਰ ਤਰਸੇਮ ਸਿੰਘ ਗਿੱਲ ਨੂੰ ਇਹ ਬੇਨਤੀ ਕਰੂੰਗਾ ਕਿ ਮੇਰੇ ਵੀਰੋ, ਤੁਸੀਂ ਆਓ ਇੱਥੇ, ਕਿ ਆਪਾਂ ਜੇ ਪ੍ਰਣ ਕਰਨਾ ਸਾਰਿਆਂ ਨੇ ਕਿ ਆਪਾਂ ਜਿਹੜਾ ਮਾੜੇ ਬੰਦੇ ਦੀ ਕਿਸੇ ਦੀ ਕੋਈ ਮਦਦ ਨਹੀਂ ਕਰਨੀ, ਨਾ ਕਿਸੇ ਨੇ ਉਹਦੇ ਬੰਦਿਆਂ ਦੀ ਜ਼ਮਾਨਤ ਦੇਣੀ। ਮੈਂ ਤਰਸੇਮ ਸਿੰਘ ਚਾਚੋ ਵਾਲੀ ਜੀ ਨੂੰ ਗੱਲ ਬੇਨਤੀ ਕਰੂੰਗਾ ਕਿ ਉਹ ਆ ਕੇ ਇਸ ਗੱਲ ਦੀ ਸਾਰਿਆਂ ਨੂੰ ਸਾਨੂੰ ਸਹੁੰ ਪਾਉਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।